ਦਿੱਤੇ, ਨਾਸਾਂ ਦੋ ਦਿੱਤੀਆਂ, ਦੰਦ 32 ਦਿੱਤੇ। ਇਹ ਸਿੰਗਲ ਸਿੰਗਲ ਨਾਲ ਵੀ ਕੰਮ ਚੱਲ ਜਾਂਦਾ, ਪਰ ਉਹਨੇ ਐ ਚਲਾਇਆ ਨਹੀਂ, ਸਾਨੂੰ ਫਾਲਤੂ ਦਿੱਤਾ ਸਾਰਾ। ਤੇ ਫਿਰ ਅਸੀਂ ਠੇਕੇਦਾਰ ਕਿੱਥੋਂ ਬਣ ਗਏ? ਦਿੱਤਾ ਤਾਂ ਉਹਨੇ ਔਰ ਫਰੀ। ਕਦੀ ਬਿੱਲ ਆਇਆ ਤੁਹਾਨੂੰ ਇਹਦੇ ਬਾਡੀ ਦਾ ਵੀ ਆ ਤੁਹਾਨੂੰ ਅੱਜ ਸਵਾਸਾਂ ਦਾ ਬਿੱਲ ਭੇਜ ਰਿਹਾ ਤੇ ਅੱਜ ਤੁਹਾਨੂੰ ਦੰਦਾਂ ਦਾ ਭੇਜ ਰਿਹਾ, ਅੱਜ ਇਹਦਾ ਭੇਜ, ਕਦੀ ਆਇਆ?
ਸਭ ਦੇ ਕਨੈਕਸ਼ਨ ਕੱਟੇ ਹੁੰਦੇ ਸਨ ਮਹਾਰਾਜ, ਸਭ ਦੇ ਕਨੈਕਸ਼ਨ ਕੱਟੇ ਹੁੰਦੇ ਸਨ।
ਹਾਂਜੀ, ਆ ਫਿਰ ਅਸੀਂ ਕਿਵੇਂ ਬਣ ਗਏ ਠੇਕੇਦਾਰ ਸੇਵਾ ਦੇ? ਸਾਡਾ ਤਾਂ ਫਰਜ਼ ਹੈ ਬਸ ਨੀਵੇਂ ਹੋ ਕੇ ਜਿਹਦੇ ਹਾਂ ਉਹਦੇ ਪੱਲੇ ਪੈ ਰਹੀਏ, ਆਪਣੇ ਆਪ ਨੂੰ ਵਿੱਚੋਂ ਕੱਢ ਕੇ ਜਿਹਦੇ ਹਾਂ ਉਹਦੇ ਪੱਲੇ ਪੈ ਰਹੀਏ। ਸਾਡਾ ਫਰਜ਼ ਇਹ ਹੈ।
ਥੋੜੀ ਦੇਰ ਹੋ ਗਈ।
ਬਸ।
ਮਾਲ ਕਿਸੇ ਦਾ, ਠੇਕੇਦਾਰ ਅਸੀਂ ਬਣ ਗਏ ਸੇਵਾ ਦੇ, ਮਾਲ ਸਾਰਾ ਰੱਬ ਦਾ। ਸਵਾਸ ਦਾ ਕੋਈ ਮੁੱਲ ਹੈ? ਪੂਰੀ ਦੁਨੀਆ ਦਾ ਰਾਜ ਕਿਸੇ ਦੇ ਕੋਲੇ ਆ ਜਾਵੇ ਪਹਿਲਾਂ ਮੁਸ਼ਕਲ ਹੈ, ਫਿਰ ਵੀ ਸਾਡੇ ਕੋਲ ਇੱਕ ਮਿਸਾਲ ਹੈਗੀ ਹੈ, ਕਿਸੇ ਦਾ ਨਾਮ ਜਨਾਨ ਵਾਲੇ ਦੀ।
ਸਿਕੰਦਰ।
ਹਾਂਜੀ, ਸਿਕੰਦਰ ਦੀ।
ਸਿਕੰਦਰ ਦੀ।
ਸਾਰੀ ਦੁਨੀਆ ਜੇਤੂ ਸੀ ਉਹ, ਤੇ ਆਖਰ ਵੇਲੇ ਕਹਿਣ ਲੱਗਿਆ ਮੈਂ ਸਾਰੀ ਦੁਨੀਆ ਰਾਜ ਦਿੱਤਾ, ਇੱਕ ਸਵਾਸ ਲੈ ਦਿਓ। ਹੈ ਕਿ ਇਹਦੀ ਪਹੁੰਚ? 32 ਸਾਲ ਦੀ ਉਮਰ ਦੇ ਵਿੱਚ ਆਇਆ, ਹੱਥ ਲੜਕਾ ਕੇ ਤੁਰ ਗਿਆ। ਜਿਹੜੀ ਸਵਾਸ ਦਾ ਕਿੱਡਾ ਵੱਡਾ ਮੁੱਲ ਹੈ। ਅੱਖ ਤੇ ਵੀ 20-50 ਹਜ਼ਾਰ ਲੱਖ ਰੁਪਈਆ ਲਾ ਕੇ ਬਣਾ ਲਓਗੇ, ਦੰਦ ਵੀ ਲਵਾ ਲਓਗੇ, ਸਵਾਸ ਕਿੱਥੋਂ ਲਓਗੇ?
ਨਹੀਂ ਮਹਾਰਾਜ, ਨਹੀਂ ਮਿਲਦਾ।
ਫਿਰ ਜਿਹੜੀ ਇੰਨੀ ਬੇਮੁੱਲੀ ਵਸਤੂ ਹੈ ਉਹਦਾ ਮੁੱਲ ਕੀ ਹੈ? ਸਮਝ ਗਏ ਬਾਤ ਤੁਸੀਂ? ਉਹਦਾ ਮੁੱਲ ਅਸੀਂ ਕਿੱਥੇ, ਅਸੀਂ ਸੇਵਾ, ਅਸੀਂ ਮਾਲ ਕਿਸੇ ਦਾ, ਮੈਂ ਤੇਰਾ ਸੇਵਾਦਾਰ ਹਾਂ। ਹੋਰ ਸਾਰਾ ਮਾਲ ਹੀ ਕਿਸੇ ਦਾ, ਠੇਕਾ ਅਸੀਂ ਲੈ ਲਿਆ।
ਚੌਧਰ ਸਾਡੀ, ਚੌਧਰ ਸਾਡੀ।
ਫਿਰ ਸਾਡਾ ਤਾਂ ਇੱਕੋ ਹੀ ਕੰਮ ਹੈ, ਸੱਚੇ ਪਾਤਸ਼ਾਹ ਤੇਰਾ ਸਭ ਕੁਛ ਹੈ, ਤੇ ਜੱਬ 'ਚ ਮੈਨੂੰ ਨਾ ਪਾ, ਆਪਣਾ ਸੰਭਾਲ, ਜਿਵੇਂ ਮਰਜ਼ੀ ਕਰਾ ਇਹਨੂੰ, ਇਹਦੇ ਨਾਲ ਕਰਾਉਂਦਾ ਰਿਹਾ, ਝਾੜੀਆਂ ਗਲੀਆਂ ਸਾਫ਼ ਕਰਾ, ਲੈਟਰੀਨਾਂ ਸਾਫ਼ ਕਰਾ, ਤੇਰੀ ਮਰਜ਼ੀ ਕੁਰਸੀ 'ਤੇ ਬਿਠਾ, ਰਾਜ ਕਰਾ, ਜਾਜਾ ਚੜਾ, ਪੈਦਲ ਚਲਾ, ਇਹ ਤੇਰਾ ਹੈ, ਮੇਰਾ ਕੱਖ ਨਹੀਂ। ਆਹ ਸੱਚਾਈ ਨਹੀਂ ਹੈ? ਭੁੱਲ ਕੇ ਵੀ ਇਹ 'ਚ ਮੈਂ ਮੇਰੀ ਨਾ ਜਾਗੇ, ਤੇਰਾ ਹੈ। ਫਿਰ ਤਾਂ ਇਮਾਨਦਾਰੀ ਨਾਲ ਜਾਵਾਂਗੇ, ਉਜਲੇ ਮੂੰਹ ਤੁਹਾਨੂੰ ਕੋਈ ਰੋਕ ਨਹੀਂ ਸਕੇਗਾ। ਇਹ 'ਚ ਮੈਂ ਮੇਰੀ ਕਰ ਲਈ ਫਿਰ ਫਸਾਂਗੇ, ਛਿੱਤਰ ਖਾਵਾਂਗੇ ਰਾਹ 'ਚ ਹੀ। ਵਸਤੂ ਕਿਸੇ ਦੀ ਬਣਾ ਲਈ ਮੈਂ ਮੇਰੀ, ਫਿਰ ਛਿੱਤਰ ਖਾਣ ਦਾ ਕੰਮ ਨਹੀਂ ਇਹ। ਉਹਦੇ ਕਦੇ ਮੂੰਹ ਉਜਲਾ ਹੁੰਦਾ?
ਸਹੀ ਕਿਹਾ ਮਹਾਰਾਜ, ਸਹੀ, ਸਹੀ ਕਿਹਾ, ਬਿਲਕੁਲ।
ਹਾਂਜੀ, ਇਹ ਤਾਂ ਸਾਫ਼ ਗੱਲਾਂ ਨੇ।
ਬਿਲਕੁਲ ਮਹਾਰਾਜ।
ਬਿਲਕੁਲ ਸਹੀ ਕਿਹਾ।
ਆਪਣਾ ਸੁਭਾਅ ਨਹੀਂ ਆਇਆ ਮੈਂ ਰੇਫੂ ਟੇਪੂ ਜੇ ਮਾਰਨ ਦਾ, ਜੋ ਮੈਂ ਦੇਖਦਾ ਮੈਂ ਤਾਂ ਉਹੀ ਗੱਲ ਕਰਨੀ ਹੈ।
ਸਤਿ ਮਹਾਰਾਜ ਜੀ।
ਆਪਣੀ ਕੋਸ਼ਿਸ਼ ਕਰਦਾ ਵੀ ਉਹਦੇ ਪੱਲੇ ਪਾ ਰਹੇ 24 ਘੰਟੇ।
ਸਤਿ ਮਹਾਰਾਜ।
ਚੋਲਾ ਇੱਕ ਜਵਾਬ ਦੇ ਗਿਆ ਸੀਗਾ, ਕੱਲ੍ਹ ਇੱਥੋਂ ਇਕੱਠੇ ਕੀਤੇ ਪਰਨੇ ਦੋ, ਅੱਜ ਸਵਾਲ ਉਹਨਾਂ ਲਿਆਂਦਾ, ਪੁਰਾਣੇ ਉਤਾਰੇ ਹੋਏ ਆਪ ਉਹ ਸਵਾਲ ਇੱਥੇ ਕਮਾਈ ਤੋਂ ਚੋਲਾ ਬਣ ਗਿਆ।
ਅੱਛਾ ਜੀ। ਸਤ
ਇਹ ਦੋ ਤਿੰਨ ਪਰਨੇ ਜੋੜ ਕੇ ਬਣਾਇਆ ਹੋਇਆ।
ਹਾਂ, ਪਰਨੇ ਜੋੜ ਜੋੜ ਕੇ ਬਣਾ ਲਿਆ, ਪੁਰਾਣੇ ਪੈਸੇ ਉਤਾਰੇ ਹੋਏ, ਮਹਾਰਾਜ ਨਵੇਂ ਦੇ ਦਿੰਦੇ, ਪੁਰਾਣੇ ਵੀ ਰੱਖ ਲਏ।
ਸਤ
ਕਹਿੰਦੇ ਨਵਾਂ ਤਾਂ ਪਾਣਾ ਹੀ ਨਹੀਂ ਜੀ, ਇੱਥੇ ਹੀ ਸੀ ਉਹ। ਕਹਿੰਦੇ ਨਵਾਂ ਤਾਂ ਪਾਣਾ ਹੀ ਨਹੀਂ।
ਨਵਾਂ ਕਾਹਦੇ ਲਈ ਪਾਉਣਾ ਹੈ?
ਮਹਾਰਾਜ।
ਇੱਥੇ ਕੋਈ ਸੰਸਾਰ ਦੇਖਣਾ ਹੈ ਕਿ ਦਿਖਾਉਣਾ ਆ? ਇਹ ਤਾਂ ਕਿਸੇ ਨੌਕਰੀ ਕਰਦੇ ਆ, ਜਿੱਥੇ ਲੈ ਜੂਗਾ ਮਾਲ ਉਹਦਾ ਸੀ, ਤੇ ਚੱਲਦਾ ਉਹਦਾ ਸ਼ੁਕਰਾਨਾ ਨਹੀਂ ਫਿਰਦਾ, ਖਾਣ ਨੂੰ ਵੀ ਦਿੰਦਾ, ਰਹਿਣ ਨੂੰ ਵੀ ਜਗ੍ਹਾ ਦਿੱਤੀ ਹੋਈ ਹੈ।
ਇਹ ਚੌਧਰੀ ਨਹੀਂ ਬਣਨਾ ਕਿਸੇ ਦੇ ਮਾਲ ਵਿੱਚ, ਮਾਲ ਸਾਰਾ ਕਿਸੇ ਦਾ, ਨੌਕਰ ਬਣ ਕੇ ਰਹਿਣਾ। ਤੇ ਮੇਰੇ ਕੰਮ 'ਚ ਕਦੀ ਇਹ ਵੀ ਨਹੀਂ ਹੁੰਦਾ ਹੁੰਦਾ ਬਈ ਨਾ।
ਹਾਂਜੀ।
ਗੱਲ ਸੁਣ ਲਿਓ, ਇਹ ਤਾਂ ਹੁਣ ਤਾਂ ਮੈਂ ਉਰੇ ਬੈਠਾ, ਗੁਰੂ ਘਰ ਦਾ ਕੰਮ ਹੈ। ਗੱਲ ਬਹੁਤ ਪੁਰਾਣੀ ਹੈ, 50 ਸਾਲ ਪੁਰਾਣੀ, 70 ਦੀ। ਸਫੈਦਾ ਲਾ ਲਿਆ ਖੇਤ 'ਚ ਚਾਰ ਚੁਫੇਰੇ, ਉਹ ਨਵਾਂ ਨਵਾਂ ਉਹ ਆਇਆ ਸੀਗਾ, ਬੜਾ ਬਹੁਤ ਕਹਿੰਦੇ ਪੈਸਾ ਬਹੁਤ ਬਣਦਾ, ਉਹ ਲਾ ਲਿਆ। ਉਹ 2-3 ਸਾਲਾਂ 'ਚ ਵੱਡਾ ਹੋ ਗਿਆ 50 ਫੁੱਟ। ਉਹ ਮੈਨੂੰ ਮੇਰੇ ਤੋਂ ਛੋਟਾ ਕਹਿਣ ਲੱਗਿਆ, ਭਰਾ ਸੀ ਉਹ ਅਜੇ ਹੈ ਮੈਨੂੰ ਲੱਗਦਾ, ਕਹਿੰਦੇ ਇਹ ਫਸਲ ਬਹੁਤ ਮਾਰਦਾ ਅਤੇ ਇਹ ਠੀਕ ਨਹੀਂ ਹੈ। ਮੈਂ ਕਿਹਾ ਮੈਨੂੰ ਵੀ ਲੱਗਦਾ ਸਾਲਾ ਦੂਰ 15 ਕਦਮ ਤੱਕ ਲੈਂਦਾ ਇਹ ਤਾਂ। ਤੇ ਕਹਿੰਦਾ ਵੇਚਦੀ, ਮੈਂ ਵੇਚ ਦੇ। ਤੇ ਪਹਿਲਾਂ ਉਹ ਲੈਣ ਲੱਗਿਆ, ਮੈਂ ਅੱਜ ਉਹ ਸਫੈਦਾ ਵੇਚ ਦਿੱਤਾ ਹੈ, 100 ਰੁਪਈਆ ਨਿਕਾਹੀਏ ਨੂੰ ਦਿੱਤਾ ਹੈ। ਉਹ 100 ਰੁਪਈਆ ਸਾਈ ਵੀ ਦੇਗਾ, ਤੀਜੇ ਪਿੰਡ ਦਾ ਸੀਗਾ। ਤੇ ਵੱਢ ਕੇ ਫਿਰ ਪੈਸੇ 4900 ਤੋਂ ਲੈ ਲੈਣਾ, ਹੋਰ 5000 ਨੂੰ ਵੇਚਿਆ। ਉਦੋਂ ਮੰਦੇ ਭਾਅ ਦੇ, ਉਦੋਂ ਕਿੱਲਾ ਵੀ 2000 ਦਾ ਹੀ ਸੀ।
ਹਾਂਜੀ।
ਤੇ ਮੈਂ ਕਿਹਾ ਤੂੰ ਭੱਜਦਾ ਕਿੱਥੇ ਭਲਾ ਲੋਕਾਂ ਉਹ? ਕਹਿੰਦਾ ਪੈਸਾ ਵੱਢਦਾ ਕੋਈ? ਮੈਂ ਕਿਹਾ ਤੇਰੀ ਮਰਜ਼ੀ ਹੈ।
ਹੂੰ ਹੂੰ।
ਉਹਨੇ ਹਰੀਜਨ ਨੇ ਦਿਹਾੜੀਏ ਲਾਏ, ਲਾ ਕੇ ਵਢਾਇਆ, ਵੱਢ ਕੇ ਮੋਸੇ ਮਾਸੇ ਲਾ ਕੇ ਟਰਾਲੀ ਕੀਤੀ ਕਿਰਾਏ 'ਤੇ ਲੁਧਿਆਣੇ ਵੇਚਣ ਗਿਆ, ਵੇਚ ਕੇ ਆਇਆ। ਉਹ ਘਰ ਆਇਆ ਪੈਸੇ ਦੇਣ, ਘਰ ਦੇਣ ਕੇ ਉਹ ਫਲਾਣੇ ਥਾਂ ਉੱਥੇ ਫਲਾਣੇ ਖੇਤ ਵਿੱਚ ਬੈਠਾ, ਕੋਈ ਪੋਥੀ ਪਾਥੀ ਵਿਚਾਰਦਾ ਰਹਿੰਦਾ, ਉੱਥੇ ਚਲਿਆ ਜਾਓ। ਉੱਥੇ ਆ ਗਿਆ, ਮੈਂ ਬੈਠਾ ਕਿਤੇ ਦੂਰ ਪਿੰਡ 'ਚੋਂ ਖੇਤ ਵਿੱਚ, ਤੂੰ ਉੱਥੇ ਬੜੀ ਛਾਂ ਸੀਗੀ। ਉਹ ਨਮਸਕਾਰ ਜੀ ਕਰਕੇ ਬਹਿ ਗਿਆ ਵਿਚਾਰਾ, ਤੇ ਉਹਨੇ ਰੱਖਤੀ 5000 ਦੀ ਕਾਪੀ ਆ 50 ਦੇ ਨੋਟਾਂ ਵਾਲੀ, ਤੇ ਨਾਲ ਇੱਕ ਪਰਚੀ ਇੰਨੀ ਕੁ।
ਹਾਂਜੀ ਹਾਂਜੀ। ਹਿਸਾਬ ਦੇ ਦਿੱਤਾ।
ਹਾਂ, ਮੈਂ ਕਿਹਾ ਇਹ ਕੀ ਆ? ਕਹਿੰਦਾ ਪੜ੍ਹ ਲਓ। ਮੈਂ ਕਿਹਾ ਤੂੰ ਦੱਸ। ਕਹਿੰਦਾ ਅੱਜ ਤਾਂ ਲਿਖਿਆ ਨਹੀਂ, ਇੰਨੀਆਂ ਦਿਹਾੜੀਆਂ ਲੱਗ ਗਈਆਂ, ਇੰਨਾ ਦਿੱਤਾ ਉਹਨੂੰ ਠੇਕਾ, ਟਰੈਕਟਰ ਵਾਲੇ ਨੂੰ ਦਿੱਤੇ ਪੈਸੇ ਲੁਧਿਆਣੇ ਦੇ, 3500 ਰੁਪਈਆ ਬਚਿਆ, ਤੁਹਾਨੂੰ ਦੇਣਾ 5000, ਤੇ 500 ਰੁਪਈਆ ਨੌਕਰ ਜਦੋਂ ਸਾਲ ਭਰ ਦਾ 500 ਦਾ ਆਰਡਰ ਰੱਖਿਆ ਹੋਇਆ ਸਾਨੂੰ। ਹੁਣ 3 ਸਾਲ ਨੌਕਰੀ ਕਰਨੀ ਪਊ ਜੱਟਾਂ ਦੇ ਅੱਗੇ ਕਹਿੰਦਾ ਜਾ ਕੇ। ਮੈਂ ਉਹਨੂੰ ਹੱਸਦਾ ਰਿਹਾ, ਮੈਂ ਕਿਹਾ ਕਈ ਕਈ ਸੌਦਿਆਂ 'ਚ ਘਾਟਾ ਵੀ ਹੋ ਜਾਂਦਾ, ਕਈ ਨਫਾ ਹੋ ਜਾਂਦਾ, ਕੋਈ ਗੱਲ ਨਹੀਂ ਹੈ, ਤਾਂ ਹੁੰਦਾ ਰਹਿੰਦਾ ਹੁੰਦਾ। ਉਹ ਵਿਚਾਰਾ ਰੌਣਕ ਹੋਈ ਜਾਵੇ ਉਹ, ਤੇ ਉਹਨੇ ਸਿਰੇ ਚੜ੍ਹਾ ਲਿਆ ਪੂਰਾ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਫਿਰ ਰੁਪਈਆ 5000 ਕਿੱਥੋਂ ਲਿਆ, ਤੂੰ ਵੱਟਿਆ 3500 ਹੈ। ਕਹਿੰਦਾ ਜੀ ਰੁਲਦੂ ਰਾਮ ਸਰਪੰਚ ਆ ਖੱਤਰੀ, ਉਹਦੇ ਤੀਜੇ ਪਿੰਡ ਇੱਕ ਮੁੰਡਾ ਸਰਪੰਚ ਸੀਗਾ, ਸਾਡਾ ਪ੍ਰੇਮੀ ਵੀ ਸੀ, ਤੇ ਉਹਦੇ ਪੱਠੇ ਪੁੱਠੇ ਸਨ, ਆੜ੍ਹਤੀਆ ਵੀ ਸੀ ਉਹ। ਕਹਿੰਦਾ ਉਹ ਤੋਂ ਲੈ ਕੇ ਆਇਆ ਮੈਂ, ਪੁੱਛ ਲਿਓ। ਉਹਦਾ ਫੋਨ ਫਾਨ ਤਾਂ ਹੁੰਦੇ ਨਹੀਂ ਸਨ। ਮੈਨੂੰ ਗੱਲ ਜੱਚ ਗਈ ਵੀ ਉਹ ਠੀਕ ਹੈ ਇਹ। ਉਹ ਮੈਂ ਕਾਪੀ ਚੱਕੀ, ਉਹਨੂੰ 500 ਕੱਢ ਕੇ ਦੇਤਾ। 60-70 ਦੇ ਆਸ ਪਾਸ ਦੀ ਗੱਲ ਹੈ।
ਹੂੰ ਹੂੰ।
ਤੇ ਉਹ ਕਹਿਣ ਲੱਗਿਆ ਵੀ, ਮੈਂ ਕਿਹਾ ਠੀਕ ਹੈ, ਕਹਿੰਦਾ ਬੜੀ ਕਿਰਪਾ ਹੋ ਗਈ, ਇੱਕ ਸਾਲ ਤਾਂ ਬਚਿਆ, ਦੋ ਰਹਿ ਗਏ ਜੱਟਾਂ ਨਾਲ। ਤੇ ਬੜੀ ਕਿਰਪਾ ਹੋ ਗਈ। ਮੈਂ 500 ਹੋਰ ਦੇਤਾ। ਹੁਣ ਕਹਿੰਦਾ ਹੁਣ ਤਾਂ ਮੌਜਾਂ ਹੀ ਬਣ ਗਿਆ, ਬੜੀ ਕਿਰਪਾ ਕੀਤੀ। 500 ਮੈਂ ਹੋਰ ਦੇਤਾ ਉਹਨੂੰ, ਰੱਖਣਾ 3500 ਸੀਗਾ।
ਹਾਂਜੀ ਹਾਂਜੀ।
ਉਹ ਸ਼ਾਮ ਨੂੰ ਮੈਂ ਉਹਨੂੰ ਕਿਹਾ ਜਿਹਨੇ ਵੇਚੇ ਸੀਗੇ, ਮੈਂ ਉਹ ਨਗਾਈ ਅੱਜ ਪੈਸੇ ਦੇਗਾ, ਉਹਨੂੰ ਪੈਸੇ ਨਾ ਪੁੱਛੀ। ਕਹਿੰਦਾ ਕਿੰਨੇ? ਮੈਂ 3500। ਕਹਿੰਦਾ 35, ਉਹ 4900 ਲੈਣਾ ਸੀ।
ਹਾਂ।
ਮੈਂ ਤੈਨੂੰ ਪਤਾ ਉਹਨੇ ਮਹਾ ਹੁਣ ਤਾਂ 5000 ਦੀ ਕਾਪੀ ਰੱਖੀ ਤੀ, ਬਾਕੀ ਛੱਡ ਦਿੱਤਾ।
ਹੂੰ।
ਕਹਿੰਦਾ ਇੰਨਾ ਮੈਂ ਖਾਲਸੇ ਦੇ ਛੋਟਾ ਹੀ ਵੱਡੀ ਹੁੰਦੇ ਆ ਨਾ, ਫਿਰ ਤੈਨੂੰ ਪਤਾ। ਉਹਨੂੰ ਕੋਈ ਗੁੱਸਾ ਲੱਗਿਆ ਕਰਨ, ਫਿਰ ਮੈਂ ਸਮਝਾਈ ਗੱਲ, ਤੂੰ ਆਪਣੇ ਨੌਕਰ ਲਾਉਂਦਾ, ਹੋਰ ਦਿਹਾੜੀਏ ਲਾਉਂਦਾ, ਵੱਢਦਾ ਵੱਢ ਕੇ ਲੁਧਿਆਣੇ ਤੂੰ ਆਪ ਵੇਚ ਜਾਂਦਾ ਟਰੈਕਟਰ ਲੈ ਕੇ, ਟਾਇਰ ਘਸਾਉਂਦਾ, ਤੇਲ ਫੂਕਦਾ, ਬਚਣਾ 3500 ਸੀਗਾ।
ਹਾਂ ਹਾਂ। ਇੰਨੀ ਸਮਾਂ।
ਉਹ ਤੇਰੀ ਖੇਚਲ ਤਾਂ ਉਹਨੇ ਲੈ ਲਈ ਭਲੇ ਲੋਕਾਂ।
ਹਾਂ।
ਹਾਂ, ਤੂੰ ਕੱਲ੍ਹ ਹੀ ਤੜਫਦਾ, ਫਿਰ ਥੋੜ੍ਹਾ ਸ਼ਾਂਤ ਜਿਹਾ ਹੋ ਗਿਆ। ਆਪਣੇ ਇਹੋ ਜਿਹੇ ਕੰਮ ਜੇ ਕੋਈ ਆ ਕੇ ਲੱਗ ਗਿਆ, ਇੱਥੋਂ ਨੁਕਸਾਨ 'ਚ ਨਾ ਹੋ ਕੇ ਜਾਵੇ।
ਹੂੰ। ਨਹੀਂ ਨਹੀਂ।
21 ਸਾਲ ਦੀ ਸੀ ਮੇਰੀ ਉਮਰ, 21 ਸਾਲ। ਆ ਜਾਓ ਬੇਟੇ, ਆ ਜਾਓ। 21 ਸਾਲ ਦੀ ਕਿੰਨੀ ਕੁ ਉਮਰ ਹੁੰਦੀ ਹੈ? ਉਸ ਵੇਲੇ ਸਭ ਤੋਂ ਵਧੀਆ ਟਰੈਕਟਰ ਮੈਸੀ ਫਰਗੂਸਨ ਮੰਨਿਆ ਜਾਂਦਾ ਸੀ।
ਹਾਂਜੀ ਹਾਂਜੀ।
ਉਹ ਨਗਦ ਮਿਲਦਾ ਨਹੀਂ ਸੀਗਾ, ਮਦਰਾਸ ਬਣਦੇ ਸਨ, ਹੈ ਸੀ ਉੱਥੋਂ ਦਾ, ਇੰਗਲੈਂਡ ਦਾ ਉਹ। ਉਹਦਾ ਆਰਡਰ ਬੁੱਕ ਕਰਾਤਾ 500 ਰੁਪਈਏ ਦੇ ਕੇ ਸਨ 65 'ਚ।
ਹੂੰ।
ਉਹ ਕਰਾ ਦਿੱਤਾ ਵੀ ਜਦੋਂ ਤੁਹਾਡਾ ਨੰਬਰ ਆਏਗਾ ਦੱਸ ਦਿਆਂਗੇ। ਖੇਤੀ ਦਾ ਕੰਮ ਢਿੱਲਾ ਸੀਗਾ, ਜ਼ਮੀਨ ਬੇਪੱਧਰੀ ਸਾਰੀ। ਟਰੈਕਟਰ ਲੈਣਾ, ਟਰੈਕਟਰ ਉਹਦਾ ਹੈ ਨਹੀਂ ਸੀ, ਪਿੰਡਾਂ 'ਚ ਹੈ ਨਹੀਂ ਸੀਗੇ, 65 66 'ਚ ਕਿੱਥੇ ਸਨ।
ਹੂੰ।
ਹਿੰਦੁਸਤਾਨ ਘਰ ਉਹ ਤੇ ਟਰੈਕਟਰ ਪੀਲਾ ਜਿਹਾ ਬਣਨ ਲੱਗਿਆ ਸੀ ਹਿੰਦੁਸਤਾਨ, ਉਹ ਲੈ ਲਿਆ 20,000 ਨੂੰ, ਕੰਪਨੀ 'ਚ ਮੁੱਲ ਸੀ ਉਹਦਾ, ਉਹ ਲੈ ਲਿਆ।
ਪੀਲਾ ਜਿਹਾ ਟਰੈਕਟਰ ਸੀ ਹਿੰਦੁਸਤਾਨ।
ਇੰਨੇ ਸਾਲ ਬਾਅਦ ਉਹਦਾ ਬਿਆਨਾ ਆ ਗਿਆ ਦੂਜੇ ਦਾ, ਚਿੱਠੀ ਆ ਗਈ, ਸਾਡਾ ਟਰੈਕਟਰ ਆ ਗਿਆ, ਲੈ ਜਾਓ ਪਟਿਆਲਿਓਂ। ਪੈਸੇ ਤਾਂ ਹੈ ਨਹੀਂ, ਪੈਸੇ ਤਾਂ ਪਹਿਲੇ ਮਸਾਂ ਲੋਕਾਂ ਤੋਂ ਲੈ ਲੂ ਕੇ ਪੂਰੇ ਕੀਤੇ ਤੇ ਉਹਦੇ, ਅਤੇ ਉਹ ਵਿਕੇ ਤਾਂ ਮੈਂ ਨਵਾਂ ਲਵਾਂ, ਵੇਚਣਾ ਸੀ, ਲੈਣਾ ਉਹੀ ਸੀ।
ਹੂੰ। ਹਾਂਜੀ।
ਮੈਂ ਉੱਥੇ ਆਲੇ ਦੁਆਲੇ ਕਹਿ ਕੁ ਦਿੱਤਾ ਮੈਂ ਟਰੈਕਟਰ ਵੇਚਣਾ, ਕੋਈ ਗਾਹਕ। 21 ਸਾਲ ਦੀ ਉਮਰ ਤੁਸੀਂ ਦੇਖ ਰਹੇ ਹੋ ਆਪਣਾ ਜੀਵਨ ਕਿਵੇਂ ਦਾ ਬੀਤਦਾ ਆਇਆ। ਅਤੇ ਉਹ ਕਹਿੰਦਾ ਬਈ ਨਾਲ ਦੇ ਪਿੰਡ ਦੇ ਬੰਦੇ ਆ ਗਏ ਇੱਕ ਦਿਨ, 2-4 ਦਿਨਾਂ ਬਾਅਦ ਲੰਘਣ ਤੋਂ ਬਾਅਦ, ਗੁਰਬਖਸ਼ਾ, ਰੀਤੂ, ਦੋ ਭਰਾ ਤਾਂ 5 ਸਾਲ ਪਰ ਦੋ ਆ ਗਏ ਵੱਡੇ, ਜਾਣਦੇ ਨਾਲ ਨਾਲ ਦੇ ਪਿੰਡਾਂ ਵਾਲਿਆਂ ਨੂੰ। ਕਹਿੰਦਾ ਟਰੈਕਟਰ ਦਾ ਪਤਾ ਲੱਗਿਆ, ਵੇਚਣਾ? ਮੈਂ ਕਿਹਾ ਵੇਚਣਾ। ਕੀ ਲੈਣਾ? ਮੈਂ ਤਾਂ ਜੀ ਲੈਣਾ। ਕਹਿੰਦੇ ਹਾਂ, ਵਿਚਾਰਾ ਤੁਹਾਡਾ। ਮੈਂ ਉਹਦਾ ਹਿਸਾਬ ਲਾਇਆ, ਇੰਨੇ ਦੀ ਪੁਲੀ ਹੈ, ਇੰਨੇ ਦਾ ਕਲਟੀਵੇਟਰ ਨਾਲ, ਅਤੇ ਮੈਂ ਉਹਨਾਂ ਨੂੰ ਕਿਹਾ ਇਹਦਾ ਲੈਣਾ 21,500 ਰੁਪਈਆ, ਤੁਹਾਨੂੰ 21,599 ਨਹੀਂ ਮੈਨੂੰ ਕਹਿਣੇ ਆ ਕੇ, 1 ਰੁਪਈਆ ਘੱਟ ਨਹੀਂ ਕਹਿਣਾ। ਤੁਹਾਨੂੰ ਪਸੰਦ ਹੈ ਸਵੇਰੇ ਲੈ ਜਾਓ, ਪੈਸੇ ਰੱਖ ਲਿਓ, ਨਹੀਂ ਮੇਰੇ ਕੋਲ ਆਏ ਵੀ ਨਾ ਬਾਅਦ।
ਹਾਂ। ਹੂੰ।
ਉਹ ਦੂਏ ਦਿਨ ਆਏ ਅਤੇ ਉਹਨਾਂ ਦਿਨਾਂ ਬਾਅਦ 21.5 ਮੰਗਿਆ ਸੀ, ਪੈਸੇ ਰੱਖ ਕੇ ਟਰੈਕਟਰ ਲੈ ਗਿਆ ਤੁਰ ਕੇ, ਉੱਥੋਂ ਤੁਰ ਕੇ ਉਹ ਲੈ ਕੇ। ਅਤੇ ਫਿਰ ਇੱਕ ਦੋ ਤੁਹਾਡੇ ਵਰਗੇ ਲਾਲਾ ਨੇ ਮਹਾਜਰਾਂ ਨੇ ਪੁੱਛਿਆ ਵੀ ਤੁਹਾਨੂੰ ਕਿਵੇਂ ਪਤਾ ਸੀ ਇੰਨੇ ਪੈਸਿਆਂ ਦਾ ਇਹ, ਅਤੇ ਜਿਹਨਾਂ ਮੁੱਲ ਕੀਤਾ ਉਹਨਾਂ ਨੂੰ ਸਸਤਾ ਲੱਗਿਆ, ਉਹ ਤਾਂ ਹੀ ਉਹਨਾਂ ਨੇ ਘੱਟ ਵੱਧ ਨਾ ਕਿਹਾ ਲੈ ਗਏ ਨੇ ਉਹ, ਤੁਹਾਨੂੰ ਕਿਵੇਂ ਪਤਾ ਲੱਗਿਆ? ਮੈਂ ਕਿਹਾ ਮੈਨੂੰ ਇਹ ਪਤਾ ਲੱਗਿਆ, ਮੈਂ ਪਹਿਲਾਂ ਉਹਨੂੰ ਤੋਲਿਆ ਵੀ ਇਹ ਮੈਂ ਲੈਣਾ ਹੋਵੇ ਕਿੰਨੇ ਪੈਸੇ ਲਾਊਂ ਇਹ 'ਤੇ।
ਐਂ ਪਤਾ ਲੱਗਿਆ ਮੈਨੂੰ ਲੱਗਿਆ ਮੈਂ ਇਹ ਤੋਂ ਵੱਧ ਪੈਸਾ ਲਾਣਾ ਨਹੀਂ। ਉਹਨੇ ਇਹਨਾਂ ਤੋਂ ਮੰਗੇ ਨੇ ਜਿੰਨੇ ਦਾ ਹੈ, ਮੈਨੂੰ ਲੱਗਿਆ ਸੀਗਾ ਇਹ। ਹਮ ਦੋ ਮਿਸਾਲਾਂ, ਹੁਣ ਤੀਜੀ ਉਹ ਉਸੇ ਸਮੇਂ ਦੀ ਗੱਲ ਹੈ। ਇੱਕ ਮੱਝ ਸੀਗੀ, ਕੱਟੀ ਜੀ ਸੂਈ, 3 ਸਾਲ ਸੂੰਦੀ ਰਹੀ, ਤਿੰਨੇ ਸੂਏ ਕੱਟੀਆਂ ਦਿੱਤੀਆਂ। ਉਹ ਮੈਂ ਐਸਾ ਉਹਦਾ ਦੇਖਿਆ ਪਿਛਲੇ ਜਨਮਾਂ ਦਾ ਕੋਈ ਸੰਜੋਗ, ਆਪਣੇ ਕਟਰੂ ਨੂੰ ਜੇ ਸਾਹਮਣੇ ਆ ਜਾ ਲੀਰ ਲੀਰ ਕਰ ਦੂੰ ਪਾੜ ਕੇ ਜੀ, ਬਚਾ ਕੇ ਲੁਕਾ ਕੇ ਰੱਖਦੇ ਸੀ।
ਅੱਛਾ।
ਇੰਨੀ ਦੁਸ਼ਮਣੀ ਮਾਂ ਦੀ ਆਪਣੇ ਬੱਚੇ ਨਾਲ, ਪਾੜ ਦੂੰ।
ਅੱਛਾ।
ਥੋੜ੍ਹਾ ਦੁੱਧ ਸੇਰ ਦੋ ਸੇਰ ਖੋਹ ਕੇ ਖਾਂਦੇ ਸੀਗੇ। ਦੋ ਸੂਏ ਤਾਂ ਉਹਦੇ ਤਾਂ ਧੱਕੇ ਜੇ ਕਰ ਕੋਲੇ। ਤੀਜੇ ਨੂੰ ਇੱਕ ਮੰਡੀ ਭਾਦਸੋਂ ਲੱਗਦੀ ਸੀਗੀ, ਭਾਦਸੋਂ ਉੱਥੋਂ 15 ਕਿਲੋਮੀਟਰ ਪੈਂਦਾ ਇੱਥੇ ਕਰਤਾਰ ਕਮਾਈਨ ਬਣਦੀ ਆ, ਟਰੈਕਟਰ ਵੀ ਬਣਦੇ ਨੇ। ਇੱਕ ਨੌਕਰ ਨੂੰ ਦੇ ਕੇ ਉੱਥੇ ਨੂੰ ਭੇਜਤਾ, ਮੈਂ ਰੋਟੀ ਲੈ ਕੇ ਸਾਈਕਲ 'ਤੇ ਮੈਂ ਵੀ ਨਾਲ ਹੋ ਗਿਆ। ਅੱਗੇ ਜਾ ਕੇ ਮੰਡੀ 'ਚ ਪਹੁੰਚ ਗਏ, ਮੰਡੀ 'ਚ ਬੰਨ੍ਹ ਦਿੱਤੀ। ਉਹ ਮੰਡੀ 'ਚ ਕਿੰਨੇ ਡੰਗਰ ਬੰਨੇ ਹੁੰਦੇ ਨੇ, ਇੱਥੋਂ ਦੇ ਮੀਏ ਆ ਗਏ ਯੂਪੀ ਦੇ, ਅਤੇ ਉਹ ਕਹਿਣ ਲੱਗੇ ਵੇਚਣੀ? ਮੈਂ ਕਿਹਾ ਹਾਂ ਵੇਚਣ ਲਈ ਲਿਆਂਦੀ ਹੈ। ਕੀ ਲੈਣਾ ਹੈ? ਮੈਂ ਕਿਹਾ ਪਹਿਲਾਂ ਤੁਸੀਂ ਇਹਦੇ ਗੁਣ ਸੁਣ ਲਓ, ਇਹ 3 ਵਾਰ ਸੂਈ ਹੈ ਹੁਣ, ਇਹਨੇ ਕੱਟੀ ਦਿੱਤੀ ਹੈ, ਘਰ ਬੰਨੀ ਹੋਈ ਹੈ, ਜੇ ਆਪਣਾ ਸੌਦਾ ਤਾਂ ਕੱਟੀ ਤੁਹਾਡੀ ਹੈ, ਲੈ ਜਾਇਓ। ਤਿੰਨੇ ਵਾਰੀ ਪਰ ਇਹਦੇ ਸਾਹਮਣੇ ਆ ਗਈ, ਲੀਰ ਲੀਰ ਕਰ ਦੂੰ। ਤਿੰਨੇ ਵਾਰੀ ਇਹਨੇ ਆਪਣੇ ਕਟਰੂਆਂ ਨੂੰ ਇਹ ਹਾਲ ਕੀਤਾ ਜੀ, ਬਚਾ ਕੇ ਰੱਖੇ ਨੇ। ਦੁੱਧ ਇਹ ਦਿੰਦੀ ਨਹੀਂ, ਅਸੀਂ ਖੋਹਨੇ ਸੇਰ ਦੋ ਸੇਰੇ ਤੋਂ, ਦਿੰਦੀ ਨਹੀਂ ਹੈ, ਇਹ ਖੋਹਣਾ ਲੱਤਾਂ ਬੰਨ੍ਹ ਕੇ ਇਹਦਾ। ਇਹ ਤਾਂ ਨੇ ਇਹਦੇ ਗੁਣ। ਅਤੇ ਲੈਣਾ 1100, ਤੁਹਾਨੂੰ ਪਸੰਦ ਹੈ ਮੈਨੂੰ 1099 ਨਾ ਕਿਹੋ, 1100 ਰੱਖ ਕੇ ਲੈ ਜਾਓ, ਨਹੀਂ ਮੈਨੂੰ 1099 ਨਾ ਕਿਹੋ। ਉਹਨਾਂ ਰੁਪਈਏ ਕੱਢ ਕੇ ਰੱਖ ਦਿੱਤੇ, ਖੋਲ੍ਹ ਕੇ ਲੈ ਗਏ। ਇੱਕ ਕੋਲੇ ਖੜ੍ਹਾ ਜੱਟ ਤੁਹਾਡੇ ਵਰਗਾ, ਉਹ ਮੈਨੂੰ ਕਹਿੰਦਾ ਤੂੰ ਜ਼ਿਆਦਾ ਸੰਤ ਹੈ ਕੋਈ, ਮੰਡੀ 'ਤੇ ਆ ਕੇ ਸੱਚ ਬੋਲਦਾ ਹੈ? ਮੈਂ ਕਿਹਾ ਤੂੰ ਰੱਜ ਕੇ ਝੂਠ ਬੋਲ, ਮੈਂ ਤੈਨੂੰ ਰੋਕਦਾ, ਮੇਰੀ ਮਰਜ਼ੀ ਹੈ। ਆਪਣੇ ਤਾਂ ਇਵੇਂ ਦਾ ਜੀਵਨ ਹੈ, ਸਮਝ ਕੇ ਬਚਪਨ ਦਾ 20 ਸਾਲ ਦੀ ਉਮਰ ਹੁੰਦੀ ਹੈ ਕੋਈ, ਆ ਬੱਚੇ ਖੇਡਦੇ ਫਿਰਦੇ ਨੇ, ਪਰ ਇੰਨਾ ਰੱਬੋਂ ਕੋ ਧੁਰੋਂ ਪਿਛਲੇ ਜਨਮਾਂ ਨਾਲ ਆਇਆ ਸੀਗਾ। ਜਿਹੜਾ ਮੇਰੇ ਕੋਲ ਆ ਗਿਆ ਕਿਸੇ ਕੰਮ ਨੂੰ ਨਾਲ ਲੱਗਿਆ, ਉਹ ਬੱਚੇ ਕਿੱਥੋਂ ਪਾਲ ਜੇ, ਸਾਰਾ ਆਪਣੀ ਕਮਾਈ ਤਾਂ ਤੈਨੂੰ ਦੇ ਗਿਆ ਉਹ, ਉਹਦੇ ਬੱਚੇ ਕਿੱਥੋਂ ਰੋਟੀ ਖਾਣਗੇ ਉਹ? ਇਸ ਕਰਕੇ ਠੀਕ ਹੈ, ਚਾਰ ਪੈਸੇ ਬਚ ਕੇ ਰੋਟੀ ਖਾਣਗੇ। ਇਹ ਹੱਕ ਇਹਦੇ ਕੰਮ ਨੇ ਸੰਸਾਰ ਦੇ ਕੋਲ ਧਨ ਇਕੱਠਾ ਕਰਨੇ ਆ, ਸਵਾਦ ਭੋਗਣੀ ਹੈ। ਆਪਣਾ ਕੱਪੜਾ ਸਵਾਇਆ, ਪੁਰਾਣੇ ਤਾਰੇ ਪਏ, ਦੋ ਸੀਪ ਕੇ ਇੱਕ ਬਣਾ ਲਿਆ ਅੱਗੇ।
ਸਤਨਾਮ।
ਰੋਟੀ ਹੱਥ 'ਤੇ ਧਰ ਕੇ ਲੰਗਰ 'ਚੋਂ ਇੱਥੇ ਨਹੀਂ ਮੇਰੇ ਅਲੱਗ ਬਣਦੀ ਹੈ, ਇੱਥੇ ਬਣਦੀ ਅਲੱਗ ਲੋਕਾਂ ਦੇ। ਆ ਸੇਵਾ ਸੁਵਾ ਪਰੌਂਠੇ ਬਣਾ ਤੇ ਕੋਈ ਬਣਾ ਤਾ, ਮੈਂ ਉੱਥੇ ਹੀ ਖਾਂਦਾ, ਉੱਥੇ ਜਾ ਕੇ ਲੈ ਕੇ ਆਉਣਾ ਲੰਗਰ 'ਚੋਂ, ਅਲੱਗ ਨਹੀਂ ਮੇਰੇ ਲਈ ਬਣਦਾ। ਸਮਝ ਗਏ ਬਾਤ? ਅੱਜ ਜਿਵੇਂ ਸਾਰਾ ਤੁਹਾਡੇ ਸਾਹਮਣੇ ਹੈ, ਫਰਨੀਚਰ ਜਿੰਨਾ ਪਿਆ ਤੁਹਾਡੇ ਦਫ਼ਤਰਾਂ 'ਚ ਵੀ ਫਰਨੀਚਰ ਹੁੰਦਾ, ਮੇਰੇ ਦਫ਼ਤਰ 'ਚ ਵੀ ਦੇਖ ਲੈ। ਗੁੱਡ, ਇਹ ਗੁੱਡ ਸਟੋਰ ਨਹੀਂ, ਵੈਰੀ ਗੁੱਡ ਸਟੋਰ ਦੇਖ ਲੈ ਯਾਰ ਫਿਰ ਮੈਨੂੰ ਇੱਦਾਂ ਦਾ ਗੱਲ ਹੈ ਵੀ ਬੱਚੇ ਵੀ ਨਾਲ ਨਾਲ ਲੱਗੇ, ਉਹਨਾਂ ਦਾ ਵੀ ਧਿਆਨ ਕਰਨਾ ਹੁੰਦਾ ਹੈ। ਤੇ ਫਿਰ ਜੀਵਨ ਵੀ ਐਵੇਂ ਦਾ ਹੋਵੇ, ਰੋਟੀ ਉਹਨੇ ਦੇਣੀ ਹੈ। ਇਹ ਮੈਨੂੰ ਕੌਣ ਦੇਵੇਗਾ ਰੋਟੀ? ਉਹ ਦਿੰਦਾ ਵੀ ਹੈ, ਮੌਜਾਂ ਨੇ ਬੜੀਆਂ ਹੋਈਆਂ, ਉਹਦੀ ਕਿਰਪਾ ਨਾਲ ਬੈਠੇ ਸਭ ਕੁਝ ਮਿਲਦਾ, ਕੱਪੜਾ ਸਾਨੂੰ ਮਿਲ ਗਿਆ, ਰੋਟੀ ਮਿਲ ਗਈ, ਕਮਰਾ ਮਿਲਿਆ ਹੋਇਆ, ਹੋਰ ਕੀ ਕਰਨਾ।
ਸ਼ੁਕਰ।
ਬਾਕੀ ਇਹੀ ਅਰਦਾਸ ਹੈ, ਭੁੱਲ ਕੇ ਵੀ ਇਹਦੇ ਵਿੱਚ ਮੈਂ ਮੇਰੀ ਨਾ ਜਾਗੇ, ਸੱਚੇ ਪਾਤਸ਼ਾਹ ਤੇਰਾ ਹੈ, ਤੂੰ ਆਪਣੇ ਕੰਮ ਲਾ ਲੈ, ਦਿਨ ਰਾਤ ਲਾ ਕੇ ਰੱਖ, ਭਾਵੇਂ ਸੌਣ ਨਾ ਦੇ, ਭਾਵੇਂ ਖਾਣ ਨਾ ਦੇ, ਇਹ ਤੇਰਾ। ਤੈਂ ਤਾਂ ਕੋਈ ਕਰਾਉਣਾ ਖਾਣ ਨੂੰ ਦੇ ਦੀ, ਕਰਾਉਣਾ ਕੱਪੜਾ ਧਨ ਢੱਕਣ ਨੂੰ ਦੇ ਦੀ, ਨਹੀਂ ਕਰਾਉਣਾ ਬਾਹਰ ਕੱਢਦੀ ਛੱਡਦੀ। ਕਦੇ ਭੁੱਲ ਕੇ ਵੀ ਮੈਂ ਮੇਰੀ ਨਾ ਜਾਗੇ ਇਹਦੇ ਵਿੱਚ, ਮੇਰੇ 'ਚ ਨਹੀਂ, ਮੇਰੇ 'ਚ। ਕੀ ਸਮਝ ਲੱਗੀ? ਕਹਿੰਦਾ ਬਾਬਾ ਤੇਰੇ ਮੱਥੇ ਟੇਕਿਆ ਇਹਦੇ ਪੁੱਠੇ ਨੂੰ, ਆਪਣਾ ਤਾਂ ਇੱਥੇ ਨਹੀਂ ਕੰਮ ਰਿਹਾ। ਸਤਿਨਾਮ।
ਜੈ।
ਹੁਣ ਵੀ ਤੈਨੂੰ ਕੋਲ ਇੱਥੇ ਖੜੀ ਨੇ ਐਂਬੂਲੈਂਸ ਤੇ ਰੋਜ਼ ਕਦੇ ਰੋਹਤਕ, ਕਦੇ ਦਿੱਲੀ, ਕਦੇ ਕਿਤੇ, ਇੱਕ ਨਹੀਂ ਦਿੱਤੀ ਹੋਈ, ਦੋ ਨੇ। ਤੇ ਰੋਜ਼ ਮਰੀਜ਼ਾਂ ਚੁੱਕੀ ਫਿਰਦੇ ਨੇ, ਕਿਸੇ ਨੂੰ ਕੈਂਸਰ ਹੈ, ਕਿਸੇ ਨੂੰ ਕੁਛ ਹੈ, ਕਿਸੇ ਨੂੰ ਕੁਛ ਹੈ। ਮੁੰਡੇ ਬਣਾ ਕੇ ਗਏ ਨੇ ਕੱਲ੍ਹ ਦਾ ਪ੍ਰੋਗਰਾਮ ਬਣਾ ਕੇ, ਕਿਉਂਕਿ ਜੀ ਇਹ ਉਹ ਸਾਰਾ ਹੀ ਰੱਬ ਬੈਠਾ ਹੈ, ਉਹਨਾਂ ਲੇਖੇ ਲਾਗੇ, ਲੋਕਾਂ ਲਾਗੇ, ਰੱਬ ਦੇ ਲਾਗੇ। ਜਿੱਥੇ ਰੱਬ ਨੂੰ ਲੋੜ ਆ ਉੱਥੇ ਕੰਮ ਆਵੋ। ਆ ਜਾਓ ਭਾਈ, ਆ ਜਾਓ, ਲੰਗਰ ਛਕ ਲਓ, ਖਾਣਾ ਖਾ ਲਓ।
ਅੱਛਾ ਜੀ।
ਇਹਨੇ ਛਕਾ ਦੁੱਧ ਦਾ ਛਕ ਲਿਆ, ਦੁੱਧ ਛਕਾਤਾ, ਬਹੁਤ ਵਧੀਆ ਭਾਈ, ਧੰਨੇ ਬਹੁਤ ਤਕੜੇ ਹੋ ਕੇ ਲੱਗੋ ਸੇਵਾ ਨੂੰ।
ਜੀ ਮਹਾਰਾਜ।
ਬਾਕੀ ਨਫਾ ਨੁਕਸਾਨ ਰੱਬ ਤੇ ਛੱਡ ਦਿਓ, ਉਹਨੇ ਪੂਰੇ ਕਰਨੇ ਨੇ, ਬੰਦਾ ਨਹੀਂ ਕਰ ਸਕਦਾ ਕੋਈ। ਹੋਰ ਮੈਂ ਤੁਹਾਡੇ ਸਾਹਮਣੇ ਜੀਵਨ ਹੈ, ਮੈਨੂੰ ਕੋਈ ਲੋੜ ਨਹੀਂ ਰਹੀ।